Sardaar Ji three ਮੂਵੀ ਨੂੰ ਲੈ ਕੇ diljit dosanjh ਨੇ ਤੋੜੀ ਚੁੱਪੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ public update TV, ਮੈਂ ਹਾਂ ਨੇਹਾ ਸ਼ਰਮਾ। ਸੋਸ਼ਲ ਮੀਡੀਆ ਤੇ ਹਾਲ ਹੀ ਦੇ ਵਿੱਚ diljit dosanjh ਦੇ ਮਲੇਸ਼ੀਆ ਕਨਸਰਟ ਦੀ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ diljit dosanjh ਜਿਹੜੇ ਨੇ Sardaar Ji three ਮੂਵੀ ਨੂੰ ਲੈ ਕੇ ਚੁੱਪੀ ਨੂੰ ਤੋੜਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਵੀਡੀਓ ਦੇ ਵਿੱਚ diljit dosanjh ਭਾਰਤੀ ਝੰਡੇ ਨੂੰ ਜਿਹੜਾ ਹੈ ਸਲਾਮੀ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿ ਰਹੇ ਨੇ, ਇਹ ਮੇਰੇ ਦੇਸ਼ ਦਾ ਝੰਡਾ ਹੈ, ਹਮੇਸ਼ਾ ਸਤਿਕਾਰ ਕਰੋ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੇਰੀ ਫਿਲਮ Sardaar Ji three ਦੀ ਸ਼ੂਟਿੰਗ ਫਰਵਰੀ ਦੇ ਵਿੱਚ ਹੋਈ ਸੀ, ਮੈਚ ਵੀ ਖੇਡੇ ਜਾ ਰਹੇ ਸਨ, ਜਿਸ ਦੇ ਦੌਰਾਨ ਪਹਿਲਗਾਮ ਹਮਲਾ ਹੋਇਆ। ਅਸੀਂ ਇਸ ਦੀ ਨਿੰਦਾ ਕੀਤੀ, ਅਰਦਾਸ ਕੀਤੀ, ਨਾਲ ਹੀ ਨਾਲ ਇਸ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਤੇ ਕਿਹਾ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੇਰੀ ਫਿਲਮ ਤੇ ਹੁਣ ਜਿਹੜੇ ਮੈਚ ਖੇਡੇ ਜਾ ਰਹੇ ਨੇ ਉਹਨਾਂ ਦੇ ਵਿੱਚ ਕਾਫੀ ਫਰਕ ਹੈ, ਕਿਉਂਕਿ ਮੇਰੀ ਫਿਲਮ ਪਹਿਲਾਂ ਸ਼ੂਟ ਕੀਤੀ ਗਈ ਸੀ ਤੇ ਜਿਹੜੇ ਮੈਚ ਹੁਣ ਖੇਡੇ ਜਾ ਰਹੇ ਨੇ ਉਹ ਬਾਅਦ ਦੇ ਵਿੱਚੋਂ ਖੇਡੇ ਜਾ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਕਦੀ ਵੀ ਪੰਜਾਬੀ ਅਤੇ ਸਰਦਾਰ ਕੌਮ ਦੇਸ਼ ਦੇ ਖਿਲਾਫ ਨਹੀਂ ਹੋ ਸਕਦੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ Sardaar Ji three ਮੂਵੀ ਨੂੰ ਲੈ ਕੇ ਕਾਫੀ ਜ਼ਿਆਦਾ ਕੰਟਰੋਵਰਸੀ ਹੋਈ ਸੀ। ਪਹਿਲਗਾਮ ਹਮਲੇ ਤੋਂ ਬਾਅਦ ਇਸ ਫਿਲਮ ਨੂੰ ਲੈ ਕੇ ਕਾਫੀ ਜ਼ਿਆਦਾ ਕੰਟਰੋਵਰਸੀ ਹੋਈ ਸੀ। ਇਹ ਕੰਟਰੋਵਰਸੀ ਇਸ ਕਰਕੇ ਹੋਈ ਸੀਗੀ ਕਿਉਂਕਿ Sardaar Ji three ਮੂਵੀ ਦੇ ਵਿੱਚ ਪਾਕਿਸਤਾਨੀ ਐਕਟਰੈਸ ਹਾਨੀਆ ਆਮਿਰ ਨੂੰ ਜੋ ਹੈ ਕਾਸਟ ਕੀਤਾ ਗਿਆ ਸੀ, ਇਸ ਕਰਕੇ ਇਹ ਜਿਹੜੀ ਮੂਵੀ ਹੈ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋ ਸਕੀ ਸੀ। ਪਰ diljit dosanjh ਹੁਣ Sardaar Ji three ਮੂਵੀ ਦੇ ਵਿ.ਵਾਦ ਨੂੰ ਲੈ ਕੇ ਆਪਣੀ ਚੁੱਪੀ ਨੂੰ ਤੋੜਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਅਸੀਂ ਦੇਸ਼ ਦੇ ਨਾਲ ਹਾਂ। ਤੁਹਾਨੂੰ ਦੱਸ ਦਈਏ ਕਿ ਜਿਸ ਕਾਰਨ ਇਹ ਮੂਵੀ ਜਿਹੜੀ ਹੈ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਈ ਸੀ। diljit dosanjh ਕਹਿ ਰਹੇ ਨੇ ਕਿ ਮੇਰੀ ਫਿਲਮ ਦੀ ਸ਼ੂਟਿੰਗ ਪਹਿਲਾਂ ਹੋਈ ਸੀ, ਪਰ ਜਿਹੜੇ ਮੈਚ ਨੇ ਹੁਣ ਬਾਅਦ ਦੇ ਵਿੱਚੋਂ ਖੇਡੇ ਜਾ ਰਹੇ ਨੇ। ਇਸੇ ਤਰ੍ਹਾਂ ਦੀਆਂ ਜਾਣਕਾਰੀਆਂ ਤੇ ਖਬਰਾਂ ਦੇ ਲਈ ਜੁੜੇ ਰਹੋ public update TV ਦੇ ਨਾਲ। ਧੰਨਵਾਦ।